ਦੇਵ ਸਿੰਘ ਜੀ, ਸਾਬਕਾ ਸਰਪੰਚ ਹਾਂ।
ਅ, ਸਰਪੰਚ ਸਾਹਿਬ, ਕੀ ਗੱਲ ਹੋਈ ਹੈ, ਕੀ ਹਾਦਸਾ ਹੋਇਆ?
ਇਹ ਜੀ ਸੰਗਤ ਗਈ ਸੀ ਕੱਲ੍ਹ ਨਗਾਏ ਆਪਣਾ ਲੰਗਿਆਂ ਨੇ ਰਾਤ ਸੱਠ ਸੱਤਰ ਜਾਣੇ। ਉੱਧਰੋਂ ਰਾਤ ਨੂੰ ਆਉਂਦੇ ਸੀਗੇ, ਦੋ ਕੁ ਵਜੇ ਦਾ ਟਾਈਮ ਸੀਗਾ ਜੀ, ਅਤੇ ਚੰਦਬਾਜੇ ਕੋਲੇ ਕੈਂਟਰ ਵੱਜਿਆ ਮਗਰੋਂ ਜੀ। ਉਹ ਕੈਂਟਰ ਵਾਲੇ ਦੀ ਕੋਈ ਦਾਰੂ ਦੂਰੂ ਪੀਤੀ ਸੀ, ਨਸ਼ਾ ਕੀਤਾ ਹੋਇਆ ਸੀਗਾ ਜੀ, ਸਿੱਧਾ ਲਿਆ ਕੇ ਮਗਰੋਂ ਮਾਰਿਆ ਉਹਨੇ। ਇਹ ਤਾਂ ਕੁਦਰਤੀ ਜਿਹੜੇ ਬੰਦਿਆਂ ਦੀਆਂ ਚੂਕਣਾ ਟੁੱਟ ਗਿਆ ਕਦੇ, ਕਾਫੀ ਸੱਟਾਂ ਵੱਜੀਆਂ ਜੀ ਬੰਦਿਆਂ ਦੇ। ਦਾਖਲ ਇੱਥੇ ਪੰਜ ਬੰਦੇ ਦਾਖਲ ਆ ਜੀ, ਇੱਕ ਮੁੰਡੇ ਦੀ ਡੈਥ ਹੋ ਗਈ ਜੀ।
ਤੇ ਕੀ ਅ, ਹੁਣ ਕਿੱਦਾਂ ਇਲਾਜ ਕਿੱਦਾਂ ਹੁਣ?
ਹਾਲਾਤ ਜੀ, ਉਹ ਨੌਜਵਾਨ ਮੁੰਡਾ ਸੀਗਾ, ਕਹਿਰ ਹੀ ਆਪਣਾ ਟੁੱਟਿਆ ਜੀ ਪਰਿਵਾਰ 'ਤੇ ਤਾਂ, ਗਰੀਬ ਬੰਦੇ, ਮਜ਼ਦੂਰ ਬੰਦੇ ਸੀਗੇ ਜੀ। ਅਤੇ ਉਹ ਸਖਤ ਕੋਈ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਵੀ ਆਪਣਾ ਨਸ਼ਾ ਕਰਕੇ ਗੱਡੀ ਚਲਾਉਂਦੇ ਆ ਜਾਂ ਜੋ ਵੀ ਹੈ ਜੀ। ਇਹਨਾਂ ਦੀ ਸਰਕਾਰ ਨੂੰ ਮਦਦ ਹੋਣੀ ਚਾਹੀਦੀ, ਗਰੀਬ ਪਰਿਵਾਰ ਹੈ ਜੀ।
ਜਗਦੇਵ ਸਿੰਘ ਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ ਔਰ ਕੀ ਗੱਲ ਹੋਈ ਹੈ?
ਅਸੀਂ ਨਿਗਾਹੇ ਤੋਂ ਆ ਰਹੇ ਸੀ।
ਹੂੰ।
ਪਿੱਛੋਂ ਆਇਆ ਕੈਂਟਰ, ਬਸ ਐਂ ਸਾਡੇ ਮਗਰ ਹੀ ਲੱਗ ਗਿਆ ਜਾਣ ਕੇ ਪੂਰਾ।
ਹੂੰ। ਟਰਾਲੀ 'ਤੇ ਚੜ੍ਹ ਗਏ?
ਹਾਂ, ਟਰਾਲੀ 'ਤੇ, ਟਰਾਲਾ ਹੈ, ਟਰਾਲੇ 'ਤੇ ਚੜ੍ਹ ਗਿਆ। ਹੋਣਗੇ ਕੋਈ ਸੱਠ ਜਾਣੇ।
ਸੰਗਤ ਕਿੰਨੀ ਕੁ ਸੀ ਵਿੱਚ?
ਸੱਠ ਜਾਣੇ ਸੀ ਘੱਟੋ ਘੱਟ।
ਤੇ ਸੱਟਾਂ ਕਿੰਨੇ ਕੁ ਦੇ ਵੱਜੀਆਂ?
ਸੱਟਾਂ ਵੱਜੀਆਂ ਪੰਜਾਂ ਦੇ, ਛੇਆਂ ਦੇ, ਇੱਕ ਜਮਾਂ ਖਤਮ ਹੋ ਗਿਆ ਮੁੰਡਾ।
ਪੰਜ ਛੇ ਜਣਿਆਂ ਦੇ। ਕਿਹੜੇ ਪਿੰਡ ਤੋਂ ਸੀ?
ਅਸੀਂ ਵੀਰੇ ਵਾਲਾ ਖੁਰਦ।